ਇੱਕ ਹੋਰ ਵੱਡੀ ਖਬਰ ਦਾ ਰੁਖ ਕਰਦੇ ਹਾਂ। ਖਬਰ ਜੁੜੀ ਆ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਤੇ ਉਸ ਦੇ ਭਰਾ ਦੇ ਨਾਲ, ਜੋ ਮਜੀਠੀਆ ਅੱਜ ਕਹਿ ਰਿਹਾ, ਇੱਕ ਵੀਡੀਓ ਵਾਇਰਲ ਕਰ ਦਿੱਤੀ ਆ, ਨਾ ਉਹਦੇ ਵਿੱਚ ਮੂੰਹ ਦਿੰਦਾ ਨਾ ਕੋਈ ਸਿਰ ਦਿੰਦਾ ਹੈਗਾ। ਕਹਿੰਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਭਰਾ ਹੈਗਾ, ਪੀਲਾ ਪਰਨਾ ਬੰਨ੍ਹ ਦਿੱਤਾ, ਕੇਸ ਦਾੜੀਆਂ ਵਾਲੇ ਪਤਾ ਨਹੀਂ ਕਿੰਨਾ ਕੁ ਚਿੱਟਾ ਪੀਂਦੇ ਆ। ਮਜੀਠੀਆ, ਤੂੰ ਆਪਣੀ ਪੀੜ੍ਹੀ ਥੱਲੇ, ਆਪਣੀ ਮੰਜੀ ਥੱਲੇ ਸੋਟਾ ਫੇਰ ਆ, ਤੇਰਾ ਦਿਮਾਗ ਹੱਲ ਗਿਆ ਲੱਗਦਾ ਤੈਨੂੰ ਵੀ ਹੁਣ। ਹੰਕਾਰ ਤੇਰੇ ਇੰਨਾ ਚੜ ਚੁੱਕਿਆਗਾ, ਹੰਕਾਰ ਨੂੰ ਰੱਬ ਦੀ ਮਾਰ ਜ਼ਰੂਰ ਪੈਂਦੀ ਆ ਤੇ ਤੈਨੂੰ ਭਗਵੰਤ ਮਾਨ ਫੜ ਕੇ ਅੰਦਰ ਕਰੂਗਾ ਤੇ ਫਿਰ ਤੂੰ ਚੀਕਾਂ ਮਾਰੇਗਾ। ਇਹ ਥੋੜਾ ਟਾਈਮ ਹੀ ਹੈ, ਤੂੰ ਦੇਖ ਲੈ। ਪਹਿਲਾਂ ਤੁਹਾਨੂੰ ਮੈਂ ਵਕੀਲ ਸਾਹਿਬ ਦੀ ਵੀਡੀਓ ਸੁਣਾਉਣਾ, ਫਿਰ ਇਸ ਮਜੀਠੀਏ ਦੀ ਵੀਡੀਓ ਸੁਣਾਉਣਾ, ਫਿਰ ਅੱਗੇ ਇੱਕ ਹੋਰ ਨੇ ਲਿਖਿਆ ਹੋਇਆ, ਵੀਰ ਨੇ ਕਮੈਂਟ ਵੀ ਲਿਖਿਆ, ਉਹਨੇ ਵੀਡੀਓ ਵੀ ਪਾਈ ਆਪਣੇ ਪੇਜ ਉੱਤੇ, ਕਹਿੰਦਾ ਹੋ ਸਕਦਾ ਮਜੀਠੀਏ ਤੋਂ ਭੁੱਲ ਕੇ ਆਪਦੀ ਵੀਡੀਓ ਪੈ ਗਈ ਹੋਵੇ। ਆਹ ਵੇਖ ਲਓ, ਤੁਹਾਡੇ ਆਹ ਹਾਲਾਤ ਨੇ ਇਹ। ਤੁਸੀਂ ਕਿੰਨੇ ਕੁ ਕਿਰਦਾਰ ਤੁਸੀਂ ਕਰਨਾ ਚਾਹੁੰਦੇ ਹੋ? ਸਿਰਫ ਅੰਮ੍ਰਿਤਪਾਲ ਹੀ ਕਿਉਂ ਰੜਕਦਾ? ਮਜੀਠੀਆ ਅੰਮ੍ਰਿਤਪਾਲ ਨੂੰ ਮਰਵਾਉਣਾ ਚਾਹੁੰਦਾ, ਉਸ ਪਰਿਵਾਰ ਨੂੰ ਮਰਵਾਉਣਾ ਚਾਹੁੰਦਾ ਮਜੀਠੀਆ। ਸਿੱਧਾ ਸਿੱਧਾ ਇਹਦਾ ਇਹ ਆ ਕਿ ਉਹ ਪਰਿਵਾਰ ਖਤਮ ਹੋਵੇ, ਕਿ ਉਹਨਾਂ ਦੀ ਪਾਰਟੀ ਖਤਮ ਹੋਵੇ ਤੇ ਸਾਡੀ ਪਾਰਟੀ ਚੜੇ। ਤੇ ਨਾ ਤੁਹਾਡੀ ਪਾਰਟੀ ਅੱਜ ਚੜੇ ਨਾ ਕੱਲ ਚੜੇ। ਤੁਸੀਂ ਪਾਪਾਂ ਦਾ ਬੇੜੀਆਂ ਦੇ ਵਿੱਚ ਵੱਟੇ ਜੋ ਤੁਸੀਂ ਪਾਏ ਆ, ਜੋ ਤੁਸੀਂ ਪਾਪ ਕੀਤੇ ਆ, ਜੋ ਤੁਸੀਂ ਗੁਨਾਹ ਕੀਤੇ ਆ, ਉਹ ਨਹੀਂ ਲੱਥਣੇ। ਜਿੰਨੀਆਂ ਮਰਜ਼ੀਆਂ ਸਫਾਈਆਂ ਦੇ ਲਓ, ਜਿੰਨੀਆਂ ਮਰਜ਼ੀ ਕਿਰਦਾਰ ਤੁਸੀਂ ਕਰ ਲਓ, ਲੋਕ ਤੁਹਾਡੇ ਬਾਰੇ ਜਾਣਦੇ ਆ ਸਾਰਾ ਕੁਛ ਆ। ਕੱਲਾ ਕੱਲਾ ਬੱਚਾ ਜਾਣਦਾ। ਮਜੀਠੀਆ ਦਾ ਨਾਮ ਲੈ ਲਓ, ਹਰ ਇੱਕ ਬੱਚਾ ਦੱਸ ਦੂਗਾ ਕਿ ਮਜੀਠੀਆ ਕੌਣ ਆ। ਪਹਿਲਾਂ ਤੁਹਾਨੂੰ ਮੈਂ ਵੀਡੀਓ ਸੁਣਾ ਦਿੰਦਾ ਅਮਾਨ ਸਿੰਘ ਖਾਰਾ ਦੀ, ਵਕੀਲ ਸਾਹਿਬ ਦੀ, ਤੇ ਫਿਰ ਅੱਗੇ ਗੱਲਬਾਤ ਕਰਦੇ ਆ।
ਨਹੀਂ, ਕੋਈ ਕੋਈ ਲਿੰਕ ਨਹੀਂ ਭਾਈ ਅੰਮ੍ਰਿਤਪਾਲ ਸਿੰਘ ਦਾ ਕਿਸੇ ਗੈਂਗਸਟਰ ਨਾਲ। ਤੁਸੀਂ ਚਾਹੇ ਜੋ ਉਹ ਕੇਸ ਦੇ ਵਿੱਚ ਵੀ ਜੋ ਲਿਖਿਆ, ਜੋ ਝੂਠਾ ਲਿਖਿਆ ਹੋਇਆ ਅਰਸ਼ ਡਾਲੇ ਵਾਲੀ ਗੱਲ, ਉਹ ਵੀ ਝੂਠੀ ਹੈ। ਮੈਂ ਜੋ being chief spokesperson of Akali Dal Waris Punjab ਦੇ ਪਾਰਟੀ ਇਹ ਬਿਆਨ ਦਿੰਦਾ, ਕਿਸੇ ਗੈਂਗਸਟਰ ਨਾਲ ਕੋਈ ਲਿੰਕ ਨਹੀਂ, ਚਾਹੇ ਕੋਈ ਅਰਸ਼ ਡਾਲਾ ਹੋਵੇ ਜਾਂ ਕੋਈ ਹੋਰ ਹੋਵੇ, ਚਾਹੇ ਜੈਪਾਲ ਭੁੱਲਰ ਹੋਵੇ, ਕੋਈ ਲਿੰਕ ਨਹੀਂ ਭਾਈ ਅੰਮ੍ਰਿਤਪਾਲ ਸਿੰਘ ਉਹ ਜੇਲ੍ਹ 'ਚ ਬੰਦ ਨੇ। ਉੱਥੇ ਜੇ ਤੁਸੀਂ ਡਿਬਰੂਗੜ੍ਹ 'ਚ ਜੇਲ੍ਹ 'ਚ ਜਾਓ, ਉੱਥੇ ਤਾਂ ਦੋ ਤਿੰਨ ਅੱਗੇ ਪਹਿਲਾਂ ਤਾਂ ਬਾਹਰ ਜਿਹੜੀ ਅਸਾਮ ਪੁਲਿਸ ਖੜੀ ਹੈ, ਨਾਲ ਹੀ ਜਿਹੜੇ ਕਮਾਂਡੋ ਹੁੰਦੇ ਸੀਆਰਪੀਐਫ ਦੇ, ਅੱਗੇ ਹੋਰ ਸਿਕਿਉਰਿਟੀ ਦੀ ਲੇਅਰ ਹੈ। ਉੱਥੇ ਦੇਖੋ, ਉੱਥੇ ਹੋ ਵੀ ਕੀ ਸਕਦਾ? ਕੋਈ ਕੋਈ ਇਹੋ ਜਿਹਾ ਲਿੰਕ ਨਹੀਂ ਹੋ ਸਕਦਾ, ਕੋਈ ਹੋਰ ਸੰਬੰਧ ਨਹੀਂ ਹੋ ਸਕਦਾ।
ਬਿਆਨ ਸੁਣ ਲਿਆ ਅਮਾਨ ਸਿੰਘ ਖਾਰਾ ਵਕੀਲ ਨੇ, ਜੋ ਅੰਮ੍ਰਿਤਪਾਲ ਸਿੰਘ ਦੇ ਬੁਲਾਰੇ ਵੀ ਨੇ ਪਾਰਟੀ ਦੇ, ਉਹਨਾਂ ਨੇ ਸਾਰਾ ਕੁਝ ਦੱਸ ਦਿੱਤਾ। ਤੇ ਅੱਜ ਮਜੀਠੀਆ ਜਿੰਨਾ ਬਿਲਕ ਰਿਹਾ, ਮੈਨੂੰ ਲੱਗਦਾ ਕਿ ਸ਼ਾਇਦ ਮਜੀਠੀ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਕਿ ਗੋਲੀਆਂ ਲੈ ਕੇ ਸੌਂਦਾ ਹੋਊ ਨੀਂਦ ਦੀਆਂ, ਕਿਉਂਕਿ ਸਾਰਾ ਦਿਨ ਇਹਨੂੰ ਅੰਮ੍ਰਿਤਪਾਲ ਇਹਦੇ ਸੁਪਨੇ ਦੇ ਵਿੱਚ ਵੀ ਆਉਂਦਾ ਹੋਊਗਾ। ਇਹਦੀ ਛਾਤੀ ਤੇ ਘੋੜੇ ਚੜ੍ਹਦੇ ਹੋਣਗੇ ਕਿ ਅੰਮ੍ਰਿਤਪਾਲ ਇੱਧਰੋਂ ਆ ਗਿਆ, ਅੰਮ੍ਰਿਤਪਾਲ ਇੱਧਰੋਂ ਆ ਗਿਆ। ਮਜੀਠੀਆ ਐਡਾ ਤੈਨੂੰ ਕਾਹਦਾ ਡਰ ਸਤਾ ਰਿਹਾ ਅੰਮ੍ਰਿਤਪਾਲ ਤੋਂ? ਕਿ ਅੰਮ੍ਰਿਤਪਾਲ ਨੇ ਇਹ ਕਹਿ ਦਿੱਤਾ ਕਿ ਤੁਸੀਂ ਆਪਣੇ ਆਪ ਜਰਨੈਲ ਬਣੇ ਬੈਠੇ ਹੋ। ਜਰਨੈਲ ਉਹ ਹੁੰਦਾ ਜਿਹੜਾ ਕੌਮ ਦੀ ਖਾਤਰ ਕੁਝ ਕਰੇ, ਪਰ ਚਿੱਟਾ ਵੇਚਣ ਵਾਲਾ ਜਰਨੈਲ ਨਹੀਂ ਹੋ ਸਕਦਾ। ਇਹ ਅੰਮ੍ਰਿਤਪਾਲ ਨੇ ਇਹ ਗੱਲਾਂ ਕਹੀਆਂ ਸੀ। ਇਸ ਕਰਕੇ ਤੁਹਾਡੀ ਇਹ ਗੱਲਾਂ ਜਿਹੜੀਆਂ ਹਾਜ਼ਮ ਨਹੀਂ ਆ ਰਹੀਆਂ, ਤੁਸੀਂ ਦਬਾਉਣਾ ਚਾਹੁੰਦੇ ਹੋ। ਤੁਸੀਂ ਸਮਝਿਆ ਕਿ ਅਰਵਿੰਦ ਕੇਜਰੀਵਾਲ ਮੇਰੇ ਤੋਂ ਮਾਫੀ ਮੰਗ ਲਿਆ, ਮਾਫੀ ਮੰਗ ਗਿਆ ਤੇ ਤਰਸੇਮ ਸਿੰਘ ਅਤੇ ਉਹਦਾ ਪਰਿਵਾਰ ਤੇ ਅੰਮ੍ਰਿਤਪਾਲ ਦਾ ਪਰਿਵਾਰ ਮਾਫੀ ਮੰਗ ਲੇ। ਤੂੰ ਵੱਖ-ਵੱਖ ਵੀਡੀਓ ਦੇ ਵਿੱਚ ਕਹਿਣਾਗਾ, ਜੇਕਰ ਹੁਣ ਮੇਰੇ ਖਿਲਾਫ ਬੋਲੇ ਤਾਂ ਮੈਂ ਹੋਰ ਵੀਡੀਓ ਪਾਊਂ, ਹੁਣ ਮੇਰੇ ਖਿਲਾਫ ਬੋਲੇ ਮੈਂ ਹੋਰ ਵੀਡੀਓ ਪਾਊਂ। ਮਜੀਠੀਆ, ਸਾਰੀਆਂ ਚੱਕ ਲਿਆ ਵੀਡੀਓ ਜਿੰਨੀਆਂ ਤੇਰੇ ਕੋਲੇ ਪਈਆਂ, ਰਹਿ ਨਾ ਜਾਵੇ। ਜਿੰਨਾ ਕੁਛ ਕਰਨਾ ਤੂੰ ਕਰ ਲਾ। ਇਹ ਤੇਰਾ ਇਸ ਤਰ੍ਹਾਂ ਖਹਿੜਾ ਨਹੀਂ ਛੁੱਟਣਾ, ਇਸ ਤਰ੍ਹਾਂ ਤੁਸੀਂ ਨਹੀਂ ਜਿੱਤਣਾ। ਤੁਸੀਂ ਪੈਰ ਕੁਹਾੜਾ ਆਪਣੇ ਆਪ ਮਾਰ ਰਹੇ ਹੋ। ਕਹਿੰਦੇ ਹੁੰਦੇ ਨਾ, ਪ੍ਰਮਾਤਮਾ ਜਦੋਂ ਮਾਰਦਾ ਮੱਤ ਮਾਰਦਾ, ਮੱਤ ਤਾਂ ਤੁਹਾਡੀ ਬੁੱਧੀ ਵੀ ਮਰ ਗਈ ਆ। ਤੁਹਾਡਾ ਜਿਹੜਾ ਦਿਮਾਗ ਆ ਉਹ ਤਾਂ ਮਾਰ ਹੀ ਦਿੱਤਾ ਪ੍ਰਮਾਤਮਾ ਨੇ। ਜਿਹੜੀ ਹੁਣ ਮੈਂ ਕਹਦੂੰ ਤੁਹਾਡੀ ਬੁੱਧੀ ਭ੍ਰਿਸ਼ਟ ਹੋ ਚੁੱਕੀ ਆ। ਹੁਣ ਤੁਹਾਨੂੰ ਮੈਂ ਇਸ ਮਜੀਠੀ ਦੀ ਵੀਡੀਓ ਸੁਣਾਉਣਾ ਪਹਿਲਾਂ, ਫਿਰ ਅੱਗੇ ਆਪਾਂ ਗੱਲਬਾਤ ਕਰਦੇ ਹਾਂ।
ਰੰਗ ਰੂਪ ਕੁਝ ਹੋਰ ਵਿਖਾਇਆ ਜਾਂਦਾ ਸੀ, ਮਗਰ ਅਸਲੀਅਤ ਬਿਲਕੁਲ ਮੀਲੋਂ ਮੀਲ ਦੂਰ ਸੀ। ਜੇ ਇਹ ਲੋਕਾਂ ਦਾ ਨਸ਼ਾ ਛਡਾਉਂਦਾ ਸੀ ਤੇ ਆਪਦੇ ਭਰਾ ਦਾ ਨਾ ਛਡਾਇਆ ਗਿਆ ਇਹ ਤੋਂ। ਔਰ ਹੁਣ ਮੈਂ ਤਾਂ ਨਹੀਂ ਕਹੀ ਇਹ ਗੱਲਾਂ, ਤਾਂ ਜਿਹੜੀ ਦਲਜੀਤ ਕਲਸੀ ਆ, ਉਹ ਦੂਜੇ ਦੀ ਆ, ਕੀ ਨਾ ਪ੍ਰਧਾਨ ਮੰਤਰੀ ਬਾਜੇਕੇ ਦੀ, ਕਿ ਉਹ ਟ੍ਰੈਮਾਡੋਲ ਚ, ਮੈਂ ਨਹੀਂ ਕਹਿ ਰਿਹਾ ਭਾਈ, ਮੇਰੇ ਐਵੇਂ ਖੂਨ ਦੇ ਪਿਆਸੇ ਤੁਸੀਂ ਹੋ ਜਾਂਦੇ ਹੋ। ਇਹ ਤਾਂ ਤੁਹਾਡੇ ਸਾਥੀ ਕਹਿ ਰਹੇ ਆ, ਜਿਹੜੇ ਹਰੀਨੌ ਵਾਲੇ ਵੀ ਤੁਹਾਡੇ ਸਾਥੀ ਸਨ। ਹੁਣ ਤੁਸੀਂ ਅਗਲੀ ਵੀਡੀਓ ਵੇਖਿਓ ਕਿ ਇਹ ਬੰਦਾ ਕਿਉਂ ਕਿਉਂ ਮੈਂ ਕਹਿ ਰਿਹਾ, ਇਹ ਪਹਿਲਾਂ ਵੀ ਕਾਂਗਰਸ ਦਾ ਪਰਿਵਾਰ ਰਿਹਾ। ਇਹ ਨਹੀਂ ਕਿ ਮੈਂ ਕਾਂਗਰਸ ਨੂੰ ਕੋਈ ਭੰਡਣਾ ਚਾਹ ਰਿਹਾ, ਮਗਰ ਮਨ ਦੀ ਉਹ ਸਥਿਤੀ ਨਹੀਂ ਬਦਲੀ, ਗਾਤਰਾ ਪਾ ਲਿਆ ਮਗਰ ਹਲੇ ਗੁਰਸਿੱਖੀ ਅੰਦਰੋਂ ਨਹੀਂ ਆਈ। ਉੱਤੋਂ ਪਹਿਰਾਵੇ ਨਾਲ ਤੁਸੀਂ ਗੁਰਸਿੱਖ ਨਹੀਂ ਹੋ ਜਾਣੇ। ਤੁਹਾਡੀ ਹਰਕਤਾਂ ਵੇਖੋ, ਝੂਠ ਕਿਸ ਕਿਸਮ ਦਾ ਬੋਲਦੇ ਹੋ।
ਆਪਣਾ ਝਾਤੀ ਮਾਰ, ਆਪਣੇ ਪਿਛੋਕੜ ਵੱਲ ਝਾਤੀ ਮਾਰ ਕਿ ਤੁਸੀਂ ਕੀ ਕੀਤਾ, ਤੁਸੀਂ ਕੀ ਘਾਣ ਕੀਤਾ ਸਿੱਖ ਕੌਮ ਦਾ। ਆਰ ਕੇ ਧਵਨ ਨੂੰ ਕਿਹਨੇ ਚਿੱਠੀਆਂ ਲਿਖੀਆਂ? ਇੰਦਰਾ ਗਾਂਧੀ ਨੂੰ ਕਿਹਨੇ ਚਿੱਠੀਆਂ ਲਿਖ ਲਿਖ ਦਰਬਾਰ ਸਾਹਿਬ ਤੇ ਹਮਲਾ ਕਰਵਾਇਆ? ਇਹ ਇਕੱਲਾ ਕਾਂਗਰਸ ਦੋਸ਼ੀ ਨਹੀਂ, ਇਹਦੇ ਵਿੱਚ ਅਕਾਲੀ ਦਲ ਦੋਸ਼ੀ ਆ ਬਰਾਬਰ ਦਾ, ਇਹਦੇ ਵਿੱਚ ਭਾਜਪਾ ਦੋਸ਼ੀ ਆ, ਇਹਦੇ ਵਿੱਚ ਹਰਕ੍ਰਿਸ਼ਨ ਸੁਰਜੀਤ ਵਰਗੇ ਦੋਸ਼ੀ ਆ। ਤੇ ਤੁਸੀਂ ਆਪਣੇ ਆਪ ਨੂੰ ਸੁਚੱਜੇ ਮੰਨਦੇ ਹੋ, ਸੁੱਚੇ ਮੰਨਦੇ ਹੋ ਕਿ ਸਾਡਾ ਕਿਸੇ ਨੂੰ ਪਤਾ ਨਹੀਂ। ਕਿਤਾਬਾਂ ਲਿਖੀਆਂ ਪਈਆਂ ਐਡੀਆਂ ਐਡੀਆਂ ਮੋਟੀਆਂ ਮੋਟੀਆਂ ਕਿਤਾਬਾਂ ਤੁਹਾਡੇ ਉੱਤੇ। ਤੁਸੀਂ ਸੰਤ ਭਿੰਡਰਾਂ ਵਾਲੇ ਨੂੰ ਮਰਵਾਉਣ ਦੇ ਵਾਸਤੇ ਪੰਜਾਹ ਲੱਖ ਦੀ ਸੁਪਾਰੀ ਦਿੰਦੇ ਹੋ ਅਕਾਲੀ ਦਲ, ਪੰਜਾਹ ਲੱਖ ਦੀ ਸੁਪਾਰੀ ਸੰਤਾਂ ਨੂੰ ਸ਼ਹੀਦ ਕਰਵਾਉਣ ਦੇ ਵਾਸਤੇ। ਤੇ ਤੁਹਾਡਾ ਜੀਜਾ ਜਿਹੜਾ ਕਿ ਸੁਖਬੀਰ ਬਾਦਲ ਭਾਈ ਜਗਤਾਰ ਸਿੰਘ ਹਵਾਰੇ ਨੂੰ ਕਾਤਲ ਕਹਿ ਰਿਹਾ ਕਿ ਕਾਤਲ ਪੰਜਾਬ ਦੀ ਧਰਤੀ ਤੇ ਨਹੀਂ ਆਉਣਾ ਚਾਹੀਦਾ, ਤੇ ਤੂੰ ਪਾ ਰਿਹਾ ਬਲਵੰਤ ਸਿੰਘ ਰਾਜੋਆਣੇ ਨੂੰ ਜੱਫੀਆਂ। ਤੇ ਰਾਜੋਆਣਾ ਤੇ ਭਾਈ ਜਗਤਾਰ ਸਿੰਘ ਹਵਾਰਾ ਨੇ ਕੀ ਕੀਤਾ? ਦੋਨਾਂ ਦਾ ਬਰਾਬਰ ਹੀ ਕੀਤਾ ਨਾ ਦੋਨਾਂ ਨੇ ਬੇਅੰਤੇ ਨੂੰ।
ਉਹਨੂੰ ਤੂੰ ਜੱਫੀਆਂ ਪਾ ਰਿਹਾ ਤੇ ਉਹ ਕਹਿੰਦੇ ਕਾਤਲ ਨਹੀਂ, ਤੇ ਉਹ ਕਹਿੰਦਾ ਮੈਂ ਕਾਤਲ ਕੀਤਾਗਾ, ਉਹਨੇ ਕੋਈ ਦਲੀਲ ਅਪੀਲ ਨਹੀਂ ਕੀਤੀ। ਭਾਈ ਬਲਵੰਤ ਸਿੰਘ ਰਾਜੋਆਣਾ ਕਹਿੰਦਾ ਮੈਂ ਹਿੱਕ ਠੋਕ ਕੇ ਕਹਿਣਾਗਾ ਕਿ ਮੈਂ ਬੇਅੰਤੇ ਬੁੱਚੜ ਨੂੰ, ਜਿਹੜਾ ਕਿ ਭਾਈ ਦਿਲਾਵਰ ਸਿੰਘ ਨੇ ਸੋਧਿਆ, ਅਸੀਂ ਉਹਦਾ ਸਹਿਯੋਗ ਦਿੱਤਾ, ਉਹਨੂੰ ਮਾਰਨ ਦੇ ਵਿੱਚ ਸਹਾਈ ਆ, ਤੇ ਉਹਨੇ ਕੋਈ ਵਕੀਲ ਨਹੀਂ ਕੀਤਾ। ਉਹ ਕਹਿੰਦਾ ਮੈਨੂੰ ਚਾਹੇ ਫਾਂਸੀ ਦੀ ਸਜ਼ਾ ਅੱਜ ਦੇ ਦਿਓ। ਉਹਨੂੰ ਤੁਸੀਂ ਉਹਨੂੰ ਜੱਫੀਆਂ ਪਾਣੇ, ਉਹ ਕਾਤਲ ਨਹੀਂ, ਤੇ ਤੁਸੀਂ ਜਗਤਾਰ ਸਿੰਘ ਹਵਾਰਾ ਕਾਤਲ ਹੋ ਗਿਆ। ਲੱਖ ਦੀ ਲਾਹਨਤ ਆ ਤੁਹਾਡੇ ਇਹੋ ਜਿਹਿਆਂ ਦੀ। ਤੁਹਾਨੂੰ ਇੱਕ ਵੀਡੀਓ ਹੋਰ ਸੁਣਾ ਕੇ ਫਿਰ ਅੱਗੇ ਗੱਲਬਾਤ ਕਰਦੇ ਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਘੱਟੋ ਘੱਟ ਕਮੈਂਟ ਤਾਂ ਕਰ ਦਿਆ ਕਰੋ। ਪਤਾ ਨਹੀਂ ਕਿੱਥੇ ਸੁੱਤੇ ਰਹਿੰਦੇ ਹੋ ਤੁਸੀਂ। ਇਸ ਕਰਕੇ ਸਾਡੀ ਸਿੱਖ ਕੌਮ ਪਿੱਛੇ ਆ, ਕਿਉਂਕਿ ਅਸੀਂ ਇਹਨਾਂ ਨਿੰਦਕਾਂ ਦੇ, ਇਹਨਾਂ ਦੁਸ਼ਟਾਂ ਦੇ ਜਿਹੜਾ ਧੱਕੇ ਚੜ੍ਹ ਚੁੱਕੇ ਆ। ਇਹਦੀ ਮੈਂ ਇੱਕ ਆਵਾਜ਼ ਹੋਰ ਸੁਣਾ ਦੇਵਾਂ।
ਤੁਹਾਨੂੰ ਚੈਨ ਨਹੀਂ ਆਉਣਾ, ਵਿਖਾ ਭਾਈ ਜਿਹੜੀ ਵੀਡੀਓ ਵਿਖਾਉਣੀ ਹੈ। ਮਗਰ ਹੁਣ ਤੁਸੀਂ ਵੀਡੀਓ ਹੀ ਵੇਖ ਲਿਓ ਕਿ ਤੁਹਾਨੂੰ ਚੈਨ ਨਹੀਂ ਆਉਣਾ। ਵਿਖਾ ਭਾਈ ਜਿਹੜੀ ਵੀਡੀਓ ਵਿਖਾਉਣੀ ਹੈ। ਆ ਮੇਨ ਹੀ ਵਿਖਾ, ਇਹਨਾਂ ਦਾ ਧਿਆਨ ਉੱਥੇ ਹੀ ਭਟਕਦਾ ਫਿਰਦਾ ਆ। ਧਿਆਨ ਨਾਲ ਵੇਖਿਓ, ਫਿਰ ਬਾਅਦ ਚ ਨਾ ਕਿ ਕੌਣ ਹੈ, ਕੌਣ ਹੈ, ਕੌਣ ਹੈ।
ਲੋਕ ਕਮੈਂਟਾਂ 'ਚ ਕਹਿ ਰਹੇ ਆ ਬਿਕਰਮ ਮਜੀਠੀ ਨੇ ਭੁੱਲ ਕੇ ਆਪਦੀ ਵੀਡੀਓ ਪਾ ਦਿੱਤੀ। ਲੋਕ ਤਾਂ ਇਹ ਗੱਲ ਕਹਿ ਰਹੇ ਆ, ਤੇ ਤੂੰ ਕਹਿ ਰਿਹਾ ਕਿ ਭਾਈ ਅਮ੍ਰਿਤਪਾਲ ਸਿੰਘ ਦਾ ਭਰਾ ਗਾ। ਐ ਜਿਹੀ ਵੀਡੀਓ ਨਾ ਉਹਦਾ ਮੂੰਹ ਆ ਨਾ ਉਹਦਾ ਸਿਰ ਆ, ਜਿਆਦਾ ਫਿਰ ਕਰ ਕਲੀਅਰ ਪੂਰਾ ਦਿਖਾ। ਤੇ ਉਹ ਕਹਿੰਦੇ ਹੁੰਦੇ ਕਿ ਸੱਚ ਤਾਂ ਬੋਲੇ ਸਾਨ ਨਹੀਂ ਕੀ ਬੋਲੇ, ਜਿਹਦੇ ਛੱਤੀ ਸੌ ਸੇਕ ਆ। ਸੱਚ ਤਾਂ ਬੋਲੇ ਸਾਨ ਨਹੀਂ ਕੀ ਬੋਲੇ। ਉਹ ਤੁਸੀਂ ਬੋਲਣ ਨੂੰ ਮਰਦੇ ਹੋ, ਤੁਸੀਂ ਪੰਜਾਬ ਦਾ ਬੇੜਾ ਗਰਕ ਕਰਨ ਦੇ ਵਿੱਚ ਤੁਸੀਂ ਸਹਾਈ ਹੋਏ ਹੋ। ਤੂੰ ਆਪਣੀ ਸਿਕਿਉਰਿਟੀ ਲੈਣ ਦੇ ਲਈ, ਜੈਡ ਸੁਰੱਖਿਆ ਲੈਣ ਦੇ ਲਈ ਤਰਲ ਮੱਸੀ ਹੋ ਰਿਹਾ। ਭਗਵੰਤ ਮਾਨ ਨੇ ਮੇਰੀ ਸਿਕਿਉਰਿਟੀ ਘਟਾਤੀ ਜੀ, ਮੈਨੂੰ ਇਹ ਮਰਵਾਉਣ ਦਾ ਉਹ ਆ। ਤੁਹਾਡੇ ਮਰੇ ਹੋਏ ਸੱਪਾਂ ਨੂੰ ਮਾਰ ਕੇ ਕੀ ਲੈਣਾ? ਤੁਸੀਂ ਤਾਂ ਪਹਿਲੇ ਰੱਬ ਦੇ ਮਾਰੇ ਹੋ, ਪਹਿਲਾਂ ਰੱਬ ਨੇ ਤੁਹਾਨੂੰ ਹੁਣ ਕਰਲਾ ਕਰਲਾ ਕੇ ਮਰਨਾ। ਪ੍ਰਕਾਸ਼ ਬਾਦਲ ਜਾਂਦਾ ਜਾਂਦਾ ਜਿਹੜਾ ਕਿ ਤੁਸੀਂ ਨੱਬੇ ਸਾਲ ਦੀ ਉਮਰ ਦੇ ਵਿੱਚ ਉਹਨੂੰ ਹਾਰ ਦਾ ਮੂੰਹ ਦੇਖ ਕੇ ਉਹਨੂੰ ਇਸ ਦੁਨੀਆ ਤੋਂ ਜਾਣਾ ਪਿਆ। ਇਹ ਪਰਮਾਤਮਾ ਦੀ ਸਭ ਤੋਂ ਵੱਡੀ ਜਿਹੜੀ ਆਪਾਂ ਇਹ ਕਹਿ ਲਈਏ ਕਿ ਤੁਹਾਡੇ ਉੱਤੇ ਗਾਜ ਡਿੱਗੀ ਆ। ਪੰਜ ਵਾਰੀ ਮੁੱਖ ਮੰਤਰੀ ਬਣਿਆ ਹੋਵੇ, ਐਮਐਲਏ ਰਿਹਾ ਹੋਵੇ, ਮੰਤਰੀ ਰਿਹਾ ਹੋਵੇ, ਤੇ ਜਾਂਦੇ ਜਾਂਦੇ ਐਮਐਲਏ ਦੀ ਸੀਟ ਹਾਰ ਗਿਆ। ਕਿੱਡੀ ਸ਼ਰਮ ਦੀ ਗੱਲ ਆ। ਤੁਹਾਡੀਆਂ ਕਰਤੂਤਾਂ ਨੰਗੀਆਂ ਕਰਨੀਆਂ ਮੇਰੇ ਕੋਲੇ ਬੜਾ ਕੁਝ ਪਿਆਗਾ, ਜੋ ਕੁਝ ਤੁਹਾਡੇ ਪ੍ਰਕਾਸ਼ ਬਾਦਲ ਨੇ ਕੀਤਾ, ਤੇ ਬਾਕੀ ਤੁਸੀਂ ਤੇਰਾ ਜੀਜਾ ਸਾਰਾ ਕੁਝ ਮੰਨ ਹੀ ਗਿਆ। ਤੇ ਅੱਜ ਤੁਹਾਡੇ ਕੌਲੀ ਚਮਚੇ ਜਿਹੜੇ ਨੇ ਉਹ ਬੜੇ ਗੜਗੜ ਗਾਉਂਦੇ ਪਏ ਨੇ ਕਿ ਆਪਣੇ ਆਪ ਨੂੰ ਤੂੰ ਬੜਾ ਪੰਥ ਕਹਾਉਣਾਗਾ, ਹੁਣ ਤੱਕ ਬਾੜੀ ਦਾੜੀ ਬੰਨ ਬੰਨ ਕੇ ਰੱਖਦਾ ਸੀ, ਆ ਹੁਣ ਖੁੱਲੀ ਛੱਡਣ ਲੱਗ ਪਿਆ।
ਤੇ ਇਸ ਕਰਕੇ ਜਿਹੜਾ ਇਹ ਕਾਵਾਂ ਰੋਲੀ ਆ, ਮਜੀਠੀ ਨੇ ਕਿਉਂ ਪਾਈ ਆ, ਮਜੀਠੀ ਨੂੰ ਕਿਉਂ ਦੁੱਖ ਲੱਗਦਾ ਭਾਈ ਅੰਮ੍ਰਿਤਪਾਲ ਸਿੰਘ ਤੋਂ, ਉਹਨਾਂ ਦੀ ਪਾਰਟੀ ਨੂੰ ਦੁੱਖ ਲੱਗਦਾ ਕਿ ਇਹਨਾਂ ਨੂੰ ਆਏ ਆ ਕਿ ਅਸੀਂ ਪਤਾ ਨਹੀਂ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਸਰਕਾਰ ਬਣਾ ਲਾਂਗੇ। ਭੁੱਲ ਜੋ ਉਹ ਗੱਲ ਕਹਿੰਦੇ ਹੁੰਦੇ ਆ, ਖੁਸਰਿਆਂ ਦੇ ਬੱਚਾ ਹੋ ਸਕਦਾ, ਮੁੰਡਾ ਹੋ ਸਕਦਾ, ਪਰ ਤੁਹਾਨੂੰ ਕੁਰਸੀ ਨਹੀਂ ਮਿਲਦੀ, ਤੁਹਾਡੇ ਪੱਲੇ ਨਹੀਂ ਕੁਝ ਪੈਣਾ। ਉਹ ਦਿਨ ਭੁੱਲ ਜਾਓ ਜਦੋਂ ਤੁਸੀਂ ਚੰਮ ਦੀਆਂ ਚਲਾਈਆਂ ਸੀ, ਨੌਜਵਾਨਾਂ ਦਾ ਘਾਣ ਕੀਤਾ ਸੀ, ਪੰਜਾਬ ਦੇ ਵਿੱਚ ਚਿੱਟਾ ਕਿਹਨੇ ਵਰਤਾਇਆ, ਪੰਜਾਬ ਦੇ ਵਿੱਚ ਝੂਠੇ ਪੁਲਿਸ ਮੁਕਾਬਲੇ ਸਭ ਤੋਂ ਪਹਿਲਾਂ ਕਿਹਨੇ ਬਣਾਇਆ, ਬਾਬਾ ਬੁੱਢਾ ਸਿੰਘ ਦਾ ਕਿਹਨੇ ਝੂਠਾ ਪੁਲਿਸ ਮੁਕਾਬਲਾ ਬਣਾਇਆ, ਇਹ ਸਾਰੇ ਲੋਕਾਂ ਨੂੰ ਪਤਾ ਹੈਗਾ ਤੁਹਾਡੀਆਂ ਕਰਤੂਤਾਂ ਨੂੰ। ਤੁਸੀਂ ਢਕੇ ਰਹੋ। ਜਲਿਆਂ ਵਾਲੇ ਬਾਗ ਦਾ ਬਾਰ-ਬਾਰ ਫਿਰ ਅਸੀਂ ਜ਼ਿਕਰ ਕਰਦੇ ਆ ਕਿ ਕਿਹਦੇ ਘਰੇ, ਤੁਹਾਡੇ ਘਰੇ ਡਿਨਰ ਕਿਹਨੇ ਕੀਤਾ ਸੀ, ਕਿਹਨੂੰ ਤੁਸੀਂ ਰੋਟੀ ਛਕਾਈ ਸੀ, ਲੱਖਾਂ ਬੰਦਿਆਂ ਨੂੰ ਜਿਹੜਾ ਨਿਰਦੋਸ਼ੀਆਂ ਨੂੰ ਮਾਰਨ ਵਾਲਾ ਡਾਇਰ ਨੂੰ ਤੁਸੀਂ ਰੋਟੀ ਛਕਾਓ, ਉਹੋ ਜਿਹੇ ਪਾਪੀ ਨੂੰ। ਤੇ ਤੁਸੀਂ ਅੱਜ ਆਪਣੇ ਆਪ ਨੂੰ ਵੱਡੇ ਹਿਤੈਸ਼ੀ ਕਹਾਉਂਦੇ ਸਿੱਖ ਪੰਥ ਦੇ, ਤੇ ਤੁਸੀਂ ਦੋਗਲੇ ਬੰਦੇ ਹੋ, ਗਿਰਗਿਟ ਵਾਲਾ ਕੰਮ ਆ ਤੁਹਾਡਾ। ਉਹ ਗੱਲ ਆ ਕਿ ਗੰਗਾ ਗਏ ਤਾਂ ਗੰਗਾ ਰਾਮ, ਜਮਨਾ ਗਏ ਤਾਂ ਜਮਨਾ ਪਾਰ ਆ, ਇਸ ਤਰ੍ਹਾਂ ਕੋਈ ਕਹਾਵਤ ਆ, ਤੁਹਾਡਾ ਉਹ ਹਾਲ ਆ। ਜੇ ਤੁਸੀਂ ਹਿੰਦੂਆਂ ਤੇ ਜਾਂਦੇ ਹੋ, ਤੁਸੀਂ ਉਹ ਜਾਂ ਜੈ ਸ੍ਰੀ ਰਾਮ ਦਾ ਨਾਅਰਾ ਲਾਉਂਦੇ ਹੋ, ਉੱਥੇ ਜਾ ਕੇ ਸਿੱਖਾਂ ਦੇ ਵਿੱਚ ਆ ਕੇ ਕਰਦੇ ਹੋ ਗਰਮ ਖੇਲੇ ਉੱਤੇ ਤੇ ਖਾਲਿਸਤਾਨ ਦਾ ਨਾਅਰਾ ਲਾਉਂਦੇ ਹੋ, ਦੂਜੇ ਪਾਸੇ ਕੁਝ ਕੁਝ ਕਰਦੇ ਹੋ, ਕੁਝ ਕੁਝ ਕਰਦੇ ਹੋ। ਪਰ ਅੱਜ ਲੋਕ ਤੁਹਾਡੇ ਉੱਤੋਂ ਸਾਰੇ ਜਾਣੂ ਨੇ, ਸਾਰਿਆਂ ਨੂੰ ਪਤਾ ਹੈਗਾ ਕਿ ਤੁਹਾਡੀਆਂ ਜੱਫੀਆਂ ਤੁਸੀਂ ਕਿਰਦਾਰ ਕੁਸ਼ੀ ਕਈ ਸ਼ਹੀਦਾਂ ਸਿੰਘਾਂ ਤੋਂ ਦੇ ਪਰਿਵਾਰਾਂ ਤੋਂ ਵੀ ਕਰਵਾ ਕੇ ਦੇਖ ਲਈ ਆ। ਤੁਸੀਂ ਅੰਮ੍ਰਿਤਪਾਲ ਸਿੰਘ ਦੀ ਕਿਰਦਾਰ ਕੁਸ਼ੀ ਬੰਦੀ ਕੁਝ ਬੰਦੀ ਸਿੰਘ ਨੇ ਜਿਹੜੇ ਸਾਡੀ ਜੇਲ੍ਹਾਂ ਦੇ ਵਿੱਚ ਅੱਜ ਵੀ ਬੰਦ ਨੇ, ਉਹਨਾਂ ਤੋਂ ਵੀ ਕਰਵਾ ਕੇ ਦੇਖ ਲਈ, ਉਹਨਾਂ ਤੋਂ ਵੀ ਸਟੇਜਾਂ ਉੱਤੋਂ ਬੁਲਵਾ ਕੇ ਵੇਖ ਲਿਆ, ਪਰ ਤੁਹਾਡੇ ਪੱਲੇ ਕੁਝ ਪੈਣ ਵਾਲਾ ਨਹੀਂ। ਤੇ ਹੁਣ ਮਜੀਠੀਏ ਨੂੰ ਪਤਾ ਨਹੀਂ ਕੀ ਹੋਇਆ, ਮੈਨੂੰ ਤਾਂ ਲੱਗਦਾ ਦਿਮਾਗ ਦਮੂਕ ਹੱਲ ਗਿਆ। ਤੇ ਹਰਸਿਮਰਤ ਨਹੀਂ ਬੋਲਦੀ, ਸੁਖਬੀਰ ਨਹੀਂ ਬੋਲਦਾ, ਹੋਰ ਨਹੀਂ ਬੋਲਦਾ, ਇਹ ਸਾਰਾ ਦਿਨ ਮੀਡੀਆ ਦੇ ਸਾਹਮਣੇ ਇਕੱਠਾ ਕਰ ਲੈਂਦਾ ਮੀਡੀਆ ਨੂੰ। ਹੁਣ ਆਹ ਵੀਡੀਓ ਆ ਗਈ ਜੀ, ਹੁਣ ਆਹ ਰਿਕਾਰਡਿੰਗ ਆ ਗਈ ਜੀ, ਹੁਣ ਆਹ ਆ ਗਿਆ ਜੀ, ਹੁਣ ਆਹ ਆ ਗਿਆ ਜੀ। ਜਾਣੀ ਕਿ ਤੂੰ ਕੈਮਰਾ ਲੈ ਕੇ ਮਗਰ ਮਗਰ ਤੁਰਿਆ ਫਿਰਦਾ ਸੀ। ਏ ਆਈ ਦਾ ਕਮਾਲ ਆ, ਬੜਾ ਕੁਝ ਬਣ ਸਕਦਾ ਹੈਗਾ। ਤੇ ਬੜਾ ਇਹ ਲੋਕ ਸਾਰਾ ਕੁਝ ਜਾਣਦੇ ਆ ਕਿ ਤੁਸੀਂ ਢਕੇ ਰਹੋ। ਹੁਣ ਤੁਹਾਡਾ ਭਰਾਵਾ ਨਹੀਂ ਜ਼ੋਰ ਚੱਲਣਾ, ਹੁਣ ਤੁਹਾਡੀ ਗ- ਦਾਲ ਆ ਜਿਹੜੀ ਉਹ ਨਹੀਂ ਗਲਣੀ। ਹੁਣ ਤੁਸੀਂ ਲੋਕਾਂ ਨੂੰ ਬੜਾ ਬੁੱਧੂ ਬਣਾ ਕੇ ਰੱਖਿਆ ਪੱਚੀ ਸਾਲ, ਹੁਣ ਲੋਕਾਂ ਨੇ ਨਹੀਂ ਬਣਨਾ। ਹੁਣ ਲੋਕਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਵਿਚਾਰ ਜੋ ਕਿ ਨਸ਼ਾ ਛਡਾਉਣਾ, ਅੰਮ੍ਰਿਤ ਛਕਾਉਣਾ, ਉਹ ਤੁਹਾਨੂੰ ਚੁੱਭ ਰਿਹਾ ਹੈਗਾ ਸਾਰਿਆਂ ਨੂੰ, ਉਹ ਤੁਹਾਡਾ ਦਰਦ ਕਰਦਾ, ਤੁਹਾਡੇ ਸਾਰਿਆਂ ਦੇ ਮਿਰਚਾਂ ਲੜਦੀਆਂ ਨੇ, ਚਲੂਣੇ ਲੜਦੇ ਆ ਤੁਹਾਡੇ, ਇਸ ਕਰਕੇ ਤੁਹਾਨੂੰ ਜਿਹੜਾ ਹਾਜ਼ਮ ਨਹੀਂ ਹੋ ਰਿਹਾ। ਇਸ ਵੀਡੀਓ ਤੇ ਕਮੈਂਟ ਜ਼ਰੂਰ ਕਰਨੇ ਆ ਤੇ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।